ਆਹ ਤੁਰੇ ਆ ਮੁੰਡੇ ਬਿਹਾਲੇ ਵਾਲੇ, ਇਹ ਲਈ ਆ ਟਰਾਈ, ਇਹ ਬਹੁਤ ਵਧੀਆ ਗੋਲ, ਬਹੁਤ ਸਿਰਾ ਗੋਲ ਕੀਤਾ ਜੀ ਮੁੰਡੇ ਨੇ, ਬਹੁਤ ਸਿਰਾ ਗੋਲ ਕੀਤਾ ਜੀ ਇਹਨੇ।
ਇਹ ਲੈ ਪੁੱਛਣਾ ਵਾਲਾ ਵੀ ਨਾਣੀ, ਇਹ ਨਾਣੀ, ਇਹ ਨਾਣੀ, ਇਹ ਕਮਲ ਹਜੇ ਵੀ ਨਾ ਹੋਇਆ, ਫਿਰ ਤਾਂ ਮਾੜੀ ਗੱਲ ਏ।
ਲੈ ਵੀ ਕਹਿੰਦੇ ਬਿਹਾਲੇ ਵਾਲੇ ਕਮਲ ਫੁੱਟਬਾਲ ਖੇਡੀ ਉਧਰ ਲਾਭ ਕਲੱਬ ਕਰ ਗਿਆ ਫੁੱਟਬਾਲ ਵੀ ਦੋਸਤੋ। ਲੈ ਵੀ ਫੁੱਟਬਾਲ।
ਉਹ ਗੁੱਡ ਬਾਲ ਯਾਰ।
ਕਮਲ, ਕਮਲ, ਕਮਲ,
ਕਰ ਗਿਆ। ਓ ਯਾਰ ਗੁੱਡ ਬਾਲ ਯਾਰ ਵਰਿੰਦਰਾ, ਇਹ ਕਰ ਗਿਆ। ਲੈ ਵੇ ਪੰਜਵਾਂ ਗੋਲ ਵੀ ਕਰ ਗਿਆ। ਲੈ ਵੇ 5-2 ਦਾ ਸਕੋਰ ਹੋਇਆ। ਕਮਲ ਕਿਆ ਬਾਲ ਸਿੱਟੀ ਯਾਰ ਵਰਿੰਦਰੀ ਨੇ। ਇਹ ਰਵਿੰਦਰੀ ਕਹਿੰਦੇ ਸਿੱਟੀ ਆ ਬਾਲ।
ਕਿਹੜਾ ਬੈਸਟ ਆ? ਬਸ ਤਾਰੀ ਵਾਲਾ ਕੱਪਾ ਹੀ ਦੇਖਣਾ ਜਾਂਦਾ ਪਿੰਡ ਨੂੰ।
ਉਹ ਘੜੀ ਵੀ ਦੋ ਨੂੰ ਲੱਗੀ ਆ, ਮਾਤਾ ਵੀ ਠੀਕ।
ਹੋ ਗਿਆ, ਹੋ ਗਿਆ।
ਚੇਂਜ ਤੇ ਆਇਆ ਸੀ ਮੁੰਡਾ ਤੇ ਬੱਲੇ ਬੱਲੇ ਕਰਵਾ ਗਿਆ ਕਹਿੰਦੇ।
ਬਿਹਾਲੇ ਵਾਲਾ ਕਹਿੰਦੇ।
ਚੇਂਜ ਤੇ ਆਇਆ ਸੀ ਤੇ ਨਾਲੇ ਕਹਿੰਦੇ ਬੱਲੇ ਬੱਲੇ ਕਰਵਾ ਗਿਆ। 21 ਹੈ।
ਲੈ ਬਈ ਸੈਮ। ਇਹ ਉਧਰ ਗੋਪੀ ਮਨੋਲੀਆਂ ਵਾਲਾ, ਲੈ ਬਈ ਚਾਂਸ। ਏ ਬਿਹਾਲੇ ਵਾਲਾ।
ਲਾ ਗਿਆ ਕਹਿੰਦੇ ਗੱਲਾਂ ਟਿਕਾਣੇ ਮੇਰੇ ਵੀਰ।
ਲੈ ਬਈ ਲਵ, ਲਵ ਨੂੰ ਬਾਲ ਖਲਾ ਸੱਜਣਾ।
ਲੈ ਵੇ ਕਮਲ।
ਲੈ ਬਈ ਏ।
ਗੁੱਡੋ ਕਮਲਾ, ਕਿਆ ਬਾਤਾਂ ਵੇ, ਕਿਆ ਬਾਤਾਂ। ਲੈ ਵੇ ਕਿਆ ਸ਼ਾਟ ਮਾਰੀ ਆ ਪਤੰਦਰਾ।
ਏ ਕਰ ਗਏ ਆ। ਲਓ ਜੀ, ਮਿਹਨਤਾਂ ਨੂੰ ਪੈ ਗਿਆ ਕਹਿੰਦੇ, ਮਿਹਨਤਾਂ ਨੂੰ ਲੱਗਦੇ ਆ ਫਲ, ਤੇ ਮਿਹਨਤ ਕੀਤੀ ਬੜੀ ਸੀ ਇਸ ਗੋਲ ਲਈ। ਲੈ ਉਹ ਜੀ।
ਓ ਬੋਲ ਆ ਯਾਰ, ਏ ਕਰ ਗਿਆ। ਲੈ ਵੇ ਕਮਲ ਕਹਿੰਦੇ ਬਿਹਾਲੇ ਵਾਲਾ। ਓ ਗੁੱਡੋ ਸੋਹਣਿਆ, ਕਿਆ ਨਾਰੀ ਦਾ ਬਾਲ ਸਿੱਟੀ ਆ।
ਬਹੁਤ ਹੀ ਵਧੀਆ।
ਹਲਕਾ ਗਿਆ ਵੇ।
ਲਓ ਜੀ, ਬਿਹਾਲੇ ਦੀ ਟੀਮ ਨੇ ਵੀ ਗੋਲ ਕਰ ਦਿੱਤਾ ਜੀ। 7 ਨੰਬਰ ਜਰਸੀ ਵਜੋਂ ਕਮਲ ਖੇਡਦਾ ਮੁੰਡਾ ਬਿਹਾਲੇ ਦੇ, ਤੇ ਗੜ੍ਹਸ਼ੰਕਰ ਕਾਲਜ ਵਿੱਚ ਇਹ ਮੁੰਡਾ ਖੇਡਦਾ ਆ। ਬਹੁਤ ਵਧੀਆ 1-2 ਬਣ ਕੇ ਇਹਨਾਂ ਨੇ ਵੀ ਗੋਲ ਕਰਤਾ ਆ।
ਕਮਲ ਯਾਨੀ ਕਿ ਹੰਗੜੀ ਸਮੁੰਦਰ ਜਿਹੜਾ ਟੱਚ ਦੇ ਲਿਆ, ਜਾ ਵੜਿਆ, ਜਾ ਵੜਿਆ, ਏ ਕਰ ਗਏ ਆ। ਲੈ ਬਈ ਸ਼ਾਨਦਾਰ ਗੋਲ ਕੀਤਾ ਗਿਆ ਕਮਲ ਬਿਹਾਲੇ ਵੱਲੋਂ ਤੇ ਕਮਲ ਵੱਲੋਂ ਅਸਿਸਟ ਕੀਤਾ ਗਿਆ, ਯਾਨੀ ਕਿ ਹੰਗੜੀ ਵੱਲੋਂ ਅਸਿਸਟ ਤੇ ਕਮਲ ਬਿਹਾਲੇ ਵਾਲਾ ਨੈਟ ਖੜਕਾ ਗਿਆ। ਬਹੁਤ ਵਧੀਆ ਸ਼ਾਨਦਾਰ ਹੈੱਡ ਵੱਜੀ ਆ।
ਜੱਪੀ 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 ਤੇ ਲਓ ਜੀ, ਕਹਿੰਦੇ ਵੇ ਕਮਲ, ਕਮਲ ਮੁੰਡਾ ਬਿਹਾਲੇ ਵਾਲਾ ਗੋਲ ਕਰ ਗਿਆ ਆ।
ਲਓ ਜੀ, ਸੜੋਏ ਦੀ ਟੀਮ ਵੱਲੋਂ ਇੱਕ
ਉਹ ਗੁੱਡ ਬਾਲ ਓਏ ਕਮਲਾ, ਕਰ ਗਏ, ਕਰ ਗਏ, ਕਰ ਗਏ। ਕਹਿੰਦਾ ਕਮਲ Bihala ਮੈਚ ਜਦੋਂ ਮਰਜ਼ੀ ਪਾ ਲਾ, BAM ਖਾਲਸਾ ਕਾਲਜ ਗੜ੍ਹਸ਼ੰਕਰ ਦਾ ਖਿਡਾਰੀ ਇਹ, ਗਿੱਲ ਬਾਈ ਦੇ ਅੰਡਰ ਖੇਲਦਾ, ਕਹਿੰਦਾ ਐਵੇਂ ਨਹੀਂ ਉਹ ਨਾਮ। ਲੈ ਵੀ ਇੱਧਰ ਕਾਊਂਟਰ ਤੇ ਕਮਲ ਕਹਿੰਦੇ ਲੈ ਗਿਆ ਟੱਚ ਲੰਬਾ, 1 ਵਰਸਸ 1 ਹੋ ਗਿਆ, 1 ਵਰਸਸ 1 ਹੋ ਗਿਆ। ਕਮਲ ਕਹਿੰਦੇ ਬਿਹਾਲੇ ਵਾਲਾ। ਲੈ ਵੇ ਕਹਿੰਦੇ ਛਾ ਗਿਆ ਮੁੰਡਾ। ਦੱਸਿਆ ਪੈਟਰੋਲ ਗੱਡੀਆਂ, ਪੈਟਰੋਲ ਗੱਡੀਆਂ। ਲੈ ਵੀ ਇੱਧਰ ਤੁਰੇ ਆ ਫੁੱਟਬਾਲ ਲੈ ਕੇ ਫੇਰ ਲਾਭ ਹੋਣੀ। ਇਹ ਪਲੇ ਆਉਂਦਾ ਇਸ਼ਾਰਾ ਪੂਰਾ ਵੱਜਾ ਇਹ ਨਜ਼ਾਰਾ। ਕਮਲ ਕਹਿੰਦੇ ਮੈਂ ਨੈਟ ਖੜਕਾਉਂਗਾ ਦੁਬਾਰਾ, ਕਹਿੰਦੇ ਨੈਟ ਮੈਂ ਖੜਕਾਉਂਗਾ ਦੁਬਾਰਾ। ਫਿਰ ਰੈਫਰੀ ਸਾਹਿਬ ਵੱਲੋਂ ਪਲੇ ਆਉਂਦਾ ਇਸ਼ਾਰਾ ਦਿੱਤਾ ਗਿਆ ਸੀ, ਉਸੇ ਚੱਕਰ ਦੇ ਵਿੱਚ ਥੋੜੇ ਜਿਹਾ ਖੜ ਗਿਆ ਸੀ ਕਾਲੇ ਵਾਲੀਏ, ਪਰ ਗੋਲ ਫਿਰ ਘੈਂਟ ਕਰ ਗਿਆ।